ਦਿਮਾਗ 'ਚ ਤਾਂ ਇਹੀ ਚੱਲ ਰਿਹਾ ਜੀ, ਅਸੀਂ ਬਾਹ ਪੱਟਣੇ ਨੇ, ਪੱਟ ਕੇ ਅਸੀਂ ਜਾਣਾ ਹੈ ਦਿੱਲੀ ਨੂੰ। ਬਸ ਦਿੱਲੀ ਦਾ ਆ ਵੀ ਦਿੱਲੀ ਹੈ, ਜਾਣਾ ਜਾਣਾ ਹੈ, ਬਟ ਇਹ ਤਾਂ ਕੁਛ ਨਹੀਂ ਸਾਡੇ ਵਾਸਤੇ। ਸੜਕ ਜਿਹੜੀ ਬਣਾ ਰੱਖੇ ਨੇ ਨਾ, ਟੋਏ ਪੱਟ ਲੈਣ, ਜੋ ਮਰਜ਼ੀ ਕਰ ਲੈਣ ਜੀ, ਬਾਰੀਨੇਟ ਦਾ ਪੱਟ ਕੇ ਅਸੀਂ ਜਾਣਾ ਜਾਣਾ ਹੈ।
ਗੈਸ ਦੇ ਗੋਲੇ ਮਾਰੇ ਆ, ਤੁਸੀਂ ਕਹਿੰਦੇ ਇੰਨਾ ਕਿ ਤੁਸੀਂ ਰੋਟੀ ਪਾਣੀ ਪਾਉਣ ਲੱਗੀਆਂ ਧੂੰਆਂ ਕਰ ਲੈਂਦੀਆਂ।
ਹਾਂ ਜੀ, ਧੂੰਆਂ ਕਰ ਲੈਣੇ, ਅਸੀਂ ਰੋਟੀ ਬਣਾਉਂਦੇ ਚੁੱਲ੍ਹੇ ਤੇ, ਚੁੱਲ੍ਹੇ ਤੇ ਰੋਟੀ ਬਣਾਉਂਦੇ, ਇੰਨਾ ਕੁ ਤਾਂ ਧੂੰਆਂ ਸਾਨੂੰ ਵੀ ਲੱਗ ਜਾਂਦਾ ਹੈ। ਘਰ ਕਿਹੜਾ ਅਸੀਂ ਚੁੱਲ੍ਹਾ ਨਹੀਂ ਬਾਲਦੇ, ਚੁੱਲ੍ਹਾ ਬਾਲਦੇ ਜੀ, ਚੁੱਲ੍ਹਾ ਬਣ ਕੇ ਅਸੀਂ ਰੋਟੀਆਂ ਪਾਉਂਦੇ ਹਾਂ। ਔਰ ਡੰਗਰਾਂ ਦੇ ਮੂਹਰੇ ਚੁੱਲ੍ਹਾ ਹੈ, ਧੂੰਆਂ ਕਰਦੇ ਹਾਂ ਜੀ ਜਦੋਂ ਮੱਛਰਾਂ ਵਾਸਤੇ।
ਚੀਜ਼ਾਂ ਨੂੰ ਕੁਝ ਵੀ ਨਹੀਂ ਜਾਣਦੇ ਹੈਗੇ। ਇਹ ਕੋਈ ਚੀਜ਼ ਨਹੀਂ ਸਾਡੇ ਅੱਗੇ, ਨਾ ਬੈਰੀਗੇਟ ਹੈ ਨਾ ਮੇਖਾਂ, ਜੋ ਮਰਜ਼ੀ ਕਰ ਲਿਆ। ਇਹ ਡਰਦਾ ਨਾ ਤਾਂ ਕਰਦਾ, ਅਸੀਂ ਕੁਝ ਵੀ ਨਹੀਂ ਕਰਿਆ। ਆ ਖੜੇ ਆ ਉਰੇ, ਨਾ ਕੋਈ ਕੁਝ ਵੀ ਨਹੀਂ ਕਰਿਆ ਵਾ ਅਸੀਂ।
ਰੀੜ੍ਹ ਦੀ ਹੱਡੀ ਤੇ ਖੜੇ ਰਹਿਣ ਦਾ ਮੁੱਲ ਤਾਰ ਰਹੇ ਆ ਜਨਾਬ ਬੇਸ਼ਰਮਾਂ ਦਾ ਤੇ ਨੀਵੀਂ ਪਾ ਕੇ ਵੀ ਸਰ ਜਾਂਦਾ। ਸੋ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਬੰਦੇ, ਬਜ਼ੁਰਗ, ਬੱਚੇ ਤੇ ਬੀਬੀਆਂ ਇਕੱਠੇ ਹੋ ਕੇ ਆ ਰਹੇ ਆ ਔਰ ਇੱਕ ਆਵਾਜ਼ ਜਿਹੜੀ ਬਣ ਕੇ ਨਾ ਹਰ ਬਾਰ ਦੀ ਤਰ੍ਹਾਂ ਪੰਜਾਬ ਤੋਂ ਨਿਕਲਦੀ ਆ ਵੀ ਜੋ ਮਰਜ਼ੀ ਕਰ ਲੈਣ, ਜਿੰਨਾ ਚਿਰ ਹੱਕ ਨਹੀਂ ਮਿਲਦੇ ਉਨਾ ਚਿਰ ਅਸੀਂ ਡਟੇ ਹੋਏ ਆ। ਸਾਡੇ ਤਾਂ ਖੂਨ ਦੇ ਵਿੱਚ ਕਹਿ ਲਈਏ ਵੀ ਗੱਦ-ਗੱਦ ਕਰਕੇ ਲਹਿਰ ਦਾ ਖੂਨ ਆ ਜਿਹੜਾ ਕਦੇ ਕਿਸੇ ਤੋਂ ਡਰਿਆ ਨਹੀਂ। ਬੀਬੀਆਂ ਮੇਰੇ ਨਾਲ ਆ। ਇੱਕ ਵਾਰੀ ਜੈਕਾਰਾ ਬੁਲਾ ਲਈਏ, ਫਿਰ ਸ਼ੁਰੂ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਅੱਛਾ, ਤਾਰਾਂ ਲੱਗੀਆਂ ਹੋਈਆਂ ਇੱਕ ਬੰਨੇ ਤੇ ਇੱਕ ਬੰਨੇ ਤੁਸੀਂ ਖੜੀਆਂ ਆ। ਕਿੱਥੋਂ ਆਏ ਹੋ ਪਹਿਲਾਂ ਤਾਂ ਇਹ ਦੱਸੋ?
ਅਸੀਂ ਪਿੰਡ ਸਿਉਣੇ ਤੋਂ ਆਏ ਆ ਜੀ।
ਜ਼ਿਲ੍ਹਾ ਹਾਂਜੀ।
ਹਾਂਜੀ, ਜ਼ਿਲ੍ਹਾ ਪਟਿਆਲਾ।
ਤੇ ਕੀ ਕੀ ਕਹਿਣਾ ਚਾਹੁੰਦੇ ਹੋ ਮੋਦੀ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅੱਜ ਤੋਂ ਬਾਅਦ ਕੱਲ ਨੂੰ ਜਿਹੜਾ ਦਿੱਲੀ ਕੂਚ ਕਰਨ ਦਾ ਇੱਕ ਕਾਲ ਦੇ ਦਿੱਤੀ ਆ, ਸੱਦਾ ਦੇ ਦਿੱਤਾ ਆ। ਕੀ ਕਹਿਣਾ ਕੀ ਚਾਹੁੰਦੇ ਹੋ? ਪਹਿਲਾਂ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ?
ਦਿਮਾਗ 'ਚ ਤਾਂ ਇਹੀ ਚੱਲ ਰਿਹਾ ਜੀ, ਅਸੀਂ ਬਾਹ ਪੱਟਣੇ ਨੇ, ਪੱਟ ਕੇ ਅਸੀਂ ਜਾਣਾ ਹੈ ਦਿੱਲੀ ਨੂੰ। ਬਸ ਦਿੱਲੀ ਦਾ ਆ ਵੀ ਦਿੱਲੀ ਹੈ, ਜਾਣਾ ਜਾਣਾ ਹੈ, ਬਟ ਇਹ ਤਾਂ ਕੁਛ ਨਹੀਂ ਸਾਡੇ ਵਾਸਤੇ। ਸੜਕ ਜਿਹੜੀ ਬਣਾ ਰੱਖੇ ਨੇ ਨਾ, ਟੋਏ ਪੱਟ ਲੈਣ, ਜੋ ਮਰਜ਼ੀ ਕਰ ਲੈਣ ਜੀ, ਬਾਰੀਨੇਟ ਦਾ ਪੱਟ ਕੇ ਅਸੀਂ ਜਾਣਾ ਜਾਣਾ ਹੈ ਦਿੱਲੀ ਨੂੰ।
ਤੁਸੀਂ ਕਿੰਨੇ ਦਿਨ ਲਈ ਆਈਆਂ ਇੱਥੇ?
ਅਸੀਂ ਆਈਆਂ ਜੀ, ਸਾਡੀ ਇੱਕ ਟਰਾਲੀ ਆਈ ਹੈ ਭਰ ਕੇ ਬੀਬੀਆਂ ਦੀ, ਅੱਧੀਆਂ ਤਾਂ ਫਿਰ ਟਰਾਲੀ 'ਚ ਬੈਠੀਆਂ ਨੇ ਬੀਬੀਆਂ, ਬਾਕੀ ਬੀਬੀਆਂ ਸਾਡੇ ਨਾਲ ਇੱਥੇ ਹੈਗੀਆਂ ਨੇ। ਤੇ ਅਸੀਂ ਕੱਲ ਵੀ ਆਵਾਂਗੇ, ਕੱਲ ਨੂੰ ਅਸੀਂ 11 ਵਜੇ ਅਸੀਂ ਆਉਣਾ ਹੈ। ਅਸੀਂ ਵੀਰਾਂ ਦੇ ਨਾਲ ਖੜਾਂਗੇ ਬਰਾਬਰ, ਉਰੇ ਬਾਰੀਨੇਟ ਪੱਟਣਗੇ, ਅਸੀਂ ਨਾਲ ਚੱਲਾਂਗੇ ਇਹਨਾਂ ਦੇ ਨਾਲ। ਨਾਲ ਚੱਲਾਂਗੇ ਜੀ।
ਠੀਕ ਹੈ। ਤੇ ਲੰਗਰ ਪਾਣੀ ਕੋ ਬਣਾਉਂਦੇ ਹੋ ਜਾਂ ਲੰਗਰ ਪਾਣੀ ਬਣਾ ਕੇ ਫਿਰ?
ਲੰਗਰ ਪਾਣੀ ਨਾਲ ਲੈ ਕੇ ਆਉਂਦੇ ਜੀ, ਬਣਾ ਕੇ ਅਸੀਂ।
ਬਣਾ ਕੇ ਲੈ ਕੇ ਆਉਂਦੇ ਹੋ?
ਨਾਲ ਲਾ ਕੇ ਲੈ ਕੇ ਆਉਂਦੇ ਹਾਂ।
ਠੀਕ ਹੈ, ਪਟਿਆਲੇ ਤੋਂ ਆਉਂਦੇ ਆ। ਇੱਥੋਂ ਕਿੰਨੀ ਕੁ ਪੈ ਜਾਂਦਾ ਬਾਟ?
30 ਕਿਲੋਮੀਟਰ।
30 ਕਿਲੋਮੀਟਰ ਪੈਂਦਾ। ਅੱਛਾ, ਤੁਸੀਂ ਕਹਿੰਦੇ ਸੀਗੇ ਉਹ ਜਿਹੜੇ ਤੁਹਾਡੇ ਗੈਸ ਦੇ ਗੋਲੇ ਮਾਰੇ ਆ, ਤੁਸੀਂ ਕਹਿੰਦੇ ਇੰਨਾ ਕਿ ਤੁਸੀਂ ਰੋਟੀ ਪਾਣੀ ਪਾਉਣ ਲੱਗੀਆਂ ਧੂੰਆਂ ਕਰ ਲੈਂਦੀਆਂ।
ਹਾਂ ਜੀ, ਧੂੰਆਂ ਕਰ ਲੈਣੇ, ਅਸੀਂ ਰੋਟੀ ਬਣਾਉਂਦੇ ਚੁੱਲ੍ਹੇ ਤੇ, ਚੁੱਲ੍ਹੇ ਤੇ ਰੋਟੀ ਬਣਾਉਂਦੇ, ਇੰਨਾ ਕੁ ਤਾਂ ਧੂੰਆਂ ਸਾਨੂੰ ਵੀ ਲੱਗ ਜਾਂਦਾ ਹੈ। ਘਰ ਕਿਹੜਾ ਅਸੀਂ ਚੁੱਲ੍ਹਾ ਨਹੀਂ ਬਾਲਦੇ, ਚੁੱਲ੍ਹਾ ਬਾਲਦੇ ਜੀ, ਚੁੱਲ੍ਹਾ ਬਣ ਕੇ ਅਸੀਂ ਰੋਟੀਆਂ ਪਾਉਂਦੇ ਹਾਂ। ਔਰ ਡੰਗਰਾਂ ਦੇ ਮੂਹਰੇ ਚੁੱਲ੍ਹਾ ਹੈ, ਧੂੰਆਂ ਕਰਦੇ ਹਾਂ ਜੀ ਜਦੋਂ ਮੱਛਰਾਂ ਵਾਸਤੇ। ਉਹ ਵੀ ਤਾਂ ਕਰਦੇ ਨੇ।
ਧੂਏ ਦੇ, ਅਸੀਂ ਧੂਏ ਤੇ ਡਰਦੀਆਂ, ਇਹ ਡਰਦਾ ਹੋਊਗਾ ਤਾਂ ਹੀ ਅੰਦਰ ਬੈਠਿਆ।
ਪਰਾਲੀ ਦੇ ਧੂਏ ਤੋਂ ਤਾਂ ਇਹ ਡਰਦਾ, ਅੱਥਰੂ ਗੈਸ ਦੇ ਗੋਲੇ ਦੇ ਧੂਏ ਤੋਂ ਨੀ ਡਰਿਆ। ਆ ਪੰਜਾਬੀ ਫੇਰ ਖੜੇ ਨੇ ਇੱਥੇ, ਇਹ ਤਾਂ ਡਰੇ ਨਹੀਂ, ਭੱਜੇ ਨਹੀਂ।
ਅੱਛਾ, ਇੱਕ ਗੱਲ ਇਹ ਵੀ ਕਹਿੰਦੇ ਵੀ ਕੱਲ੍ਹ ਨੂੰ ਥੋੜਾ ਜਿਹਾ ਸਖਤ ਹੋਊਗੀ ਅੱਗੇ ਨਾਲੋਂ ਵੀ, ਉਹ ਸਖਤੀ ਝੱਲ ਲਓਗੇ?
ਝੱਲ ਲਾਂਗੇ ਵੀਰੇ, ਝੱਲ ਲਾਂਗੇ, ਝੱਲਦੇ ਆਏ ਆ ਤੇ ਝੱਲਦੇ ਰਹਾਂਗੇ।
ਸਖਤੀ ਕਿਆ ਚੀਜ਼ ਹੈ ਜੀ, ਅਸੀਂ ਤਾਂ ਇਹ ਚੀਜ਼ਾਂ ਨੂੰ ਕੁਝ ਵੀ ਨਹੀਂ ਜਾਣਦੇ ਹੈਗੇ। ਇਹ ਕੋਈ ਚੀਜ਼ ਨਹੀਂ ਸਾਡੇ ਅੱਗੇ, ਨਾ ਬੈਰੀਗੇਟ ਹੈ ਨਾ ਮੇਖਾਂ, ਜੋ ਮਰਜ਼ੀ ਕਰ ਲਿਆ। ਇਹ ਡਰਦਾ ਨਾ ਤਾਂ ਕਰਦਾ, ਅਸੀਂ ਕੁਝ ਵੀ ਨਹੀਂ ਕਰਿਆ। ਆ ਖੜੇ ਆ ਉਰੇ, ਨਾ ਕੋਈ ਕੁਝ ਵੀ ਨਹੀਂ ਕਰਿਆ ਵਾ ਅਸੀਂ ਐਂ ਖੜੇ ਆ ਝੰਡੇ
ਸਾਡੇ ਕੋਲ ਤਾਂ ਦੇਖੋ ਡੰਡੇ, ਝੰਡੇ ਦੇ ਵਿੱਚ ਡੰਡਾ ਆ ਸਾਡੇ ਤਾਂ ਜੀ।
ਹਾਂ, ਸਾਡੇ ਕੋਲ ਕੁਝ ਨਹੀਂ ਹੈ।
ਕੁਝ ਨਹੀਂ ਹੈ ਸਾਡੇ ਕੋਲ।
ਅੱਛਾ, ਕੱਲ੍ਹ ਨੂੰ ਜੇ ਦੁਬਾਰਾ ਤੋਂ ਗੋਲੀਆਂ ਚੱਲੀਆਂ, ਸ਼ੈਲਨ ਹੋਈ ਜਾਂ ਵਾਟਰ ਕੈਨਨ ਹੋਇਆ, ਬੁਛਾੜਾਂ ਹੋਈਆਂ, ਫਿਰ ਕੀ ਕਰੋਗੇ?
ਬਛਾੜ ਪਹਿਲਾਂ ਕਿਹੜਾ ਕਰੀਆਂ ਨੇ ਇਹਨੇ?
ਪਹਿਲਾਂ ਕਿਹੜਾ ਨਹੀਂ ਕਰੀਆਂ ਜੀ, ਪਹਿਲਾਂ ਵੀ ਕਰੀਆਂ ਨੇ, ਹੁਣ ਵੀ ਕਰੀ ਜਾਵੇ, ਕੋਈ ਗੱਲ
ਪਹਿਲਾਂ ਵੀ ਕਰੀਆਂ, ਹੁਣ ਕਰ ਲੂਗਾ ਫੇਰ ਕਿਆ ਚੀਜ਼ ਹੈ? ਨਾਲੇ ਅਸੀਂ ਸਾਨੂੰ ਤਾਂ ਮਤਲਬ ਕਿ ਅਸੀਂ ਗਿੱਜ ਗਏ ਇਹਦੇ ਨਾਲ ਬਛਾੜਾਂ ਨਾਲ।
ਨਹੀਂ। ਮੋਦੀ ਕਹਿੰਦਾ ਆ ਵੀ ਟਰਾਲੀਆਂ ਦੇ ਵਿੱਚ ਅਸਲਾ ਆ, ਠੀਕ ਹੈ, ਅਸਲਾ ਦੇਖ ਲਓ ਸਾਡੀ ਟਰਾਲੀਆਂ ਦੇ ਵਿੱਚ ਸਾਡੇ ਕਿੱਥੇ ਅਸਲਾ? ਸਾਡੇ ਤਾਂ ਇਹ ਡੰਡੇ ਨੇ, ਅਸਲਾ ਨਹੀਂ ਹੈਗਾ ਜੀ, ਡੰਡੇ ਨੇ ਸਾਡੇ ਕੋਲ।
ਸਾਡਾ ਰਾਸ਼ਨ ਪਾਣੀ ਆ, ਰਾਸ਼ਨ ਪਾਣੀ ਆ ਤੇ ਰਹਿਣ ਦੇ ਸਾਡੇ ਰਜਾਈਆਂ ਬਿਸਤਰੇ ਨੇ ਬਸ, ਹੋਰ ਸਾਡੇ ਕੋਲ ਕੋਈ ਹਥਿਆਰ ਨਹੀਂ।
ਰਾਸ਼ਨ ਪਾਣੀ ਹੈ।
ਆਹੀ ਹਥਿਆਰ ਆ ਸਾਡੇ ਹੱਥਾਂ 'ਚ ਉਹ ਵੀ।
ਅੱਛਾ, ਇਹ ਕਿਹਾ ਜਾਂਦਾ ਰਾਸ਼ਨ ਪਾਣੀ ਲੈ ਕੇ ਚੜ੍ਹ ਕੇ, ਤੁਸੀਂ ਰਾਸ਼ਨ ਪਾਣੀ ਲੈ ਕੇ ਚੜੋਗੇ ਫਿਰ?
ਹਾਂ, ਪੇਟ ਵਾਸਤੇ ਫਿਰਦੇ ਆ, ਰੋਟੀ ਵਾਸਤੇ, ਰੁਜ਼ਗਾਰ ਵਾਸਤੇ। ਜੇ ਇਹ ਨਾ ਸਾਡੇ ਕੋਲ ਹੋਵੇ ਫਿਰ ਅਸੀਂ ਤਾਂ ਭੁੱਖੇ ਮਰ ਜਾਈਏ, ਪਰ ਮੋਦੀ ਦੇ ਮਾਰੇ ਨਹੀਂ ਮਰਦੇ ਅਸੀਂ। ਹਾਂ
ਸੰਘਰਸ਼ ਲੰਬਾ ਚੱਲੇਗਾ ਕਿਉਂਕਿ ਪਿਛਲੀ ਵਾਰੀ 378 ਦਿਨ ਚੱਲੇਗਾ, ਬੈਠੇ ਰਹੋਗੇ?
ਹਾਂ, ਜਿੰਨਾ ਚਿਰ ਮਰਜ਼ੀ ਚੱਲੇ ਅਸੀਂ ਬੈਠਾਂਗੇ।
ਹਾਂਜੀ ਹਾਂਜੀ,
ਬੈਠੇ ਰਹੇ ਤੇ ਪਹਿਲਾਂ ਅਸੀਂ ਇਹਦੀਆਂ ਗੱਲਾਂ 'ਚ ਆ ਗਏ ਤੇ ਚਲੋ ਕੋਈ ਗੱਲ ਨਹੀਂ, ਪਰ ਇਸ ਵਾਰ ਨਹੀਂ ਅਸੀਂ ਉੱਠਦੇ ਹੈਗੇ।
ਅੱਛਾ, ਇੱਕ ਗੱਲ ਕਹੀ ਜਾਂਦੀ ਔਰਤਾਂ ਬਾਰੇ, ਜਨਾਨੀਆਂ ਬਾਰੇ ਵੀ ਉਹਨਾਂ ਦਾ ਉਹ ਤਾਂ ਘਰ ਤੋਂ 10 ਮਿੰਟ ਨਹੀਂ ਬਾਹਰ ਜਾਂਦੀਆਂ, ਉਹ ਕਹਿੰਦੇ ਵੀ ਪਿੱਛੇ ਮਾਲ ਡੰਗਰ ਸਾਡਾ ਸੌ ਪੇਟੀ ਸਲਾਹ ਸਾਰਾ ਕੁਝ ਰਹਿ ਜਾਊਗਾ, ਤੁਸੀਂ ਤਾਂ ਅੱਗੇ ਅੱਗੇ ਤੁਰੀ ਫਿਰੋਗੇ ਤਾਂ ਫਿਰ ਘਰ ਕੌਣ?
ਨਾ ਜੀ, ਸਾਨੂੰ ਘਰ ਦੀ ਕੋਈ ਸੋਚ ਨਹੀਂ।
ਅਸੀਂ ਰੋਟੀ, ਅਸੀਂ ਰੁਜ਼ਗਾਰ ਵਾਸਤੇ ਫਿਰਦੇ ਹਾਂ। ਜੇ ਸਾਡਾ ਰੁਜ਼ਗਾਰ ਹੀ ਖੋਹ ਲਿਆ ਫਿਰ ਅਸੀਂ ਘਰ ਨੂੰ ਕੀ ਕਰਾਂਗੇ, ਡੰਗਰਾਂ ਨੂੰ ਕੀ ਕਰਾਂਗੇ? ਅਸੀਂ ਆਪਦੇ ਬੱਚਿਆਂ ਦੀ ਰੋਟੀ ਵਾਸਤੇ ਫਿਰਦੇ ਹਾਂ। ਅਸੀਂ ਹੁਣ ਪਿੱਛੇ ਨਹੀਂ ਹਟਦੇ। ਸਾਡਾ ਘਰ 'ਚ ਕੁਝ ਵੀ ਹੋ ਜੇ, ਸਾਡੇ ਘਰ ਦੇ ਵਿੱਚ ਇਹੋ ਜਿਹੇ ਲੋਕ ਨੇ, ਇੱਕ ਦੂਜੇ ਦੀ ਰਾਖੀ ਰੱਖਦੇ ਨੇ, ਨਾ ਕੋਈ ਕਿਸੇ ਦੇ ਆਉਂਦਾ ਨਾ ਜਾਂਦਾ। ਸਾਨੂੰ ਕਹਿੰਦੇ ਨੇ, ਬੱਚੇ ਕਹਿੰਦੇ ਨੇ ਵੀ ਤੁਸੀਂ ਜਾਓ ਘਰ, ਅਸੀਂ ਸਾਂਭਾਂਗੇ। ਅਸੀਂ ਇੱਥੇ ਤਾਂ ਆਏ ਆ, ਸਾਨੂੰ ਘਰ ਦੀ ਕੋਈ ਪਰਵਾਹ ਨਹੀਂ ਹੈਗੀ।
ਮਾਵਾਂ ਕਹਿੰਦੀਆਂ ਵੀ ਬੱਚਿਆਂ ਦੇ ਪੇਪਰ ਆ, ਤਕੜੀਆਂ ਹੋ ਕੇ।
ਸਾਰਿਆਂ ਦਾ ਇੱਕ ਆ, ਜੇ ਸਾਡੀਆਂ ਅਸਲਾਂ ਨਸਲਾਂ ਰਹਿਣਗੀਆਂ ਤੁਹਾਨੂੰ ਘਰ ਰਹਿਣਗੇ। ਸਾਨੂੰ ਜਦ ਅਸਲਾਂ ਨਸਲਾਂ ਸਾਡੀ ਵਿਗੜ ਜਾਣਗੀਆਂ, ਸਾਨੂੰ ਘਰ ਰਹਿ ਕੇ ਕੀ ਫਾਇਦਾ? ਜਦ ਸਾਡੀ ਨਸਲਾਂ ਹੀ ਖਰਾਬ ਹੋ ਰਹੀਆਂ ਨੇ, ਫਸਲਾਂ ਸਾਡੀਆਂ ਖਰਾਬ ਕਰ ਰਿਹਾ, ਵੀ ਸਾਨੂੰ ਘਰ ਕੇ ਮੌਜੂਦ ਕਰਨਗੇ? ਘਰ ਬੈਠ ਕੇ ਕੀ ਕਰਾਂਗੇ ਅਸੀਂ? ਸਾਡਾ ਤਾਂ ਸਾਰਾ ਕੁਝ ਤਾਂ ਇਹਨੇ ਪੱਟੀ ਮੇਸ ਕਰਦਾ, ਅਸੀਂ ਇਹ ਪੱਟੀ ਮੇਸ ਨਹੀਂ ਹੋਣ ਦੇਣੀ ਆ।
ਬੱਚਿਆਂ ਖਾਤਰ ਬੈਠੇ ਹੋ ਤੁਸੀਂ?
ਹਾਂਜੀ, ਬੱਚਿਆਂ ਖਾਤਰ ਬੈਠੇ ਹਾਂ ਅਸੀਂ।
ਹਾਂਜੀ ਹਾਂਜੀ,
ਅੱਛਾ, ਇੱਕ ਸਵਾਲ ਜਾਂਦੇ ਜਾਂਦੇ ਇਹ ਵੀ ਗੱਲ ਆ ਵੀ ਹੁਣ ਤੇਜ਼ ਸੰਘਰਸ਼ ਦੇ ਵਿੱਚ ਕੋਈ ਕੋਈ ਖੜਦਾ ਆ, ਜਿੱਦਾਂ ਆਪਾਂ ਕਹਿ ਲਈਏ ਤੁਸੀਂ ਵੀ ਕਹਿੰਦੇ ਆ ਵੀ ਅਸੀਂ ਜਥੇ ਦਾ ਬਣਾ ਕੇ ਆਉਣਾ ਆ। ਪਿਛਲੀ ਵਾਰੀ 378 ਦਿਨ, ਤੇ ਜੇ ਹੁਣ ਵੀ ਲੰਬਾ ਚਲਾ ਗਿਆ ਤਾਂ ਫਿਰ
ਫਿਰ ਕੀ ਹੋ ਗਿਆ ਜੀ, ਲੰਬਾ ਚੱਲੂਗਾ, ਨਾਲੇ ਰਹਾਂਗੇ ਅਸੀਂ, ਪਰ ਹੁਣ ਆਂਦੇ ਨਹੀਂ। ਉਹ ਸਮਝ ਜੇ ਅੰਦਰ ਬੈਠਾ ਵਾ, ਪਰ ਅਸੀਂ ਜਾਂਦੇ ਨਹੀਂ ਹੈਗੇ, ਸੰਘਰਸ਼ ਪੂਰਾ ਲੜਾਂਗੇ।
ਪਹਿਲਾਂ ਵੀ ਅਸੀਂ ਬੈਠੇ ਹਾਂ, ਹੁਣ ਵੀ ਬੈਠਾਂਗੇ ਜੀ, ਅਸੀਂ ਦਿੱਲੀ ਬੈਠਾਂਗੇ ਜਦ ਤੱਕ ਸਾਡੇ ਵੀਰ ਭਾਈ ਬੈਠਣਗੇ, ਅਸੀਂ ਨਾਲ ਬੈਠਾਂਗੇ ਇਹਨਾਂ ਦੇ।
ਇਹ ਵੀ ਨਹੀਂ ਜੀ ਅਸੀਂ ਡਰਦੇ।
ਤਿਉਹਾਰ ਵੀ ਉੱਥੇ ਮਨਾਏ, ਬੱਚਿਆਂ ਦੇ ਵਿਆਹ ਵੀ ਉੱਥੇ ਕਰੇ। ਹਾਂ।
ਤੀਆਂ ਵੀ ਮਨਾਈਆਂ ਉੱਥੇ।
ਤੀਆਂ ਮਨਾ ਕੇ ਆਈਆਂ ਤੇ ਅਸੀਂ ਦਿੱਲੀ ਜੀ।
एक मिनट सर, जो आपने सवाल किया है ना कि लंबा चलेगा, जब कोई भी प्लेयर क्रिकेट में बैट पर उतरता है ना, वो ये नहीं सोचता कि मैं जल्दी आउट हो जाऊं। हमारा काम है कि 13 आगे 13 महीने रखे ना, 13 से 14 होगा तो रिकॉर्ड बनेगा।
ਹਾਂਜੀ, ਆਓ ਜੀ ਬਾਬਾ ਜੀ, ਆਓ ਆਓ, ਕੋਈ ਨਾ।
ਇੱਕ ਮਿੰਟ ਜੀ, ਇੱਕ ਮਿੰਟ।
ਆ ਇੱਧਰ ਆ ਕੇ, ਇੱਧਰ ਆ ਕੇ।
ਜਿਹੜਾ ਤੁਸੀਂ ਆਂਦੇ ਹੋ ਬਈ ਤੁਹਾਡੇ ਘਰ ਦਾ ਕੀ ਬਣੇਗਾ, ਤੁਹਾਡੇ ਘਰ ਦਾ ਕੀ ਬਣੇਗਾ, ਘਰਾਂ ਦਾ ਸਾਨੂੰ ਕਾਹਦਾ ਫਿਕਰ ਏ?
ਲਾਮਾ ਜੀ।
ਅਸੀਂ ਸ਼ਹਿਰ ਵਾਲੇ ਨਹੀਂ, ਸਾਡੇ ਤੇ ਘਰ ਜਿਹਦਾ ਮਰਜ਼ੀ ਜਾ ਕੇ ਘਰ ਪੁੱਛ, ਤੈਨੂੰ ਘਰ ਛੱਡ ਆਉਣਗੇ। ਸ਼ਹਿਰ ਵਰਗੇ ਥੋੜੇ ਆਏ ਪਏ, ਗੁਆਂਢੀਆਂ ਦਾ ਵੀ ਨਹੀਂ ਪਤਾ ਕਿ ਕਿਸੇ ਦੇ ਘਰ ਕੀ ਹੈ ਕੀ ਨਹੀਂ। ਤੂੰ ਕਿਸੇ ਪਿੰਡ ਜਾਈਂ, ਕਿਸੇ ਬੰਦੇ ਦਾ ਨਾਂ ਲਈ, ਤੈਨੂੰ ਘਰ ਛੱਡ ਆਏਗਾ।
ਮੈਂ ਪਿੰਡ ਤੋਂ ਹੀ ਹੋਣਾ।
ਨਹੀਂ, ਜਿਹੜਾ ਤੂੰ ਆਂਦੇ ਤੁਸੀਂ ਮੀਡੀਆ ਵਾਲੇ ਨਾ ਘੁਮਾ ਫਿਰਾ ਕੇ ਜਿਹੜੀਆਂ ਮਾਈਆਂ ਨੂੰ ਉਲਝਾਉਂਦੇ ਹੋ ਨਾ, ਇਹ ਪੱਕੀਆਂ ਨੇ। ਜਿਹੜਾ ਸਾਲ ਸਵਾ ਸਾਲ ਦਿੱਲੀ ਲਾ ਸਕਦਾ ਹੈ ਤੇ ਇੱਥੇ ਚੰਡੀਗੜ੍ਹ ਲਾ ਸਕਦਾ 6 ਮਹੀਨੇ, ਤੇ ਇੱਥੇ ਉਹਨੂੰ ਰਹਿੰਦਿਆਂ ਕੀ ਡਰ ਏ? ਲੰਗਰ ਪਾਣੀ ਮਿਲਦਾ ਪਿਆ, ਘਰ ਦਾ ਫਿਕਰ ਕੀ? ਘਰ ਤੇ ਜੇ ਕੁਝ ਹੋਏ ਤੇ ਘਰ ਰਹੀਏ, ਘਰ ਵਾਲਾ ਤੇ ਸਾਰਾ ਕੋਈ ਮਾਂਜਣ ਨੂੰ ਫਿਰਦੇ ਨੇ।
ਇਹ ਸਵਾਲ ਪੁੱਛਣ ਦਾ ਮਤਲਬ ਬਾਬਾ ਜੀ ਸਿਰਫ ਇੰਨਾ ਵੀ ਪੱਕੀਆਂ ਬੀਬੀਆਂ ਦਿਖਾਉਣੇ ਆ ਅਸੀਂ। ਅਸੀਂ ਪੱਕੀਆਂ ਬੀਬੀਆਂ ਦਿਖਾਉਣਾ ਚਾਹੁੰਦੇ ਆ ਵੀ ਜੇਰਾ ਜਿਹੜਾ ਆ ਉਹ ਭਗਤ ਪੱਕਾ ਆ, ਉਲਝਾਉਣ ਦੀ ਗੱਲ ਨਹੀਂ ਹੈਗੀ।
ਜਿੰਨੇ ਨਹੀਂ ਇੱਥੇ ਆ ਗਿਆ, ਇੱਕ ਦਿਨ ਆ ਗਿਆ ਤਾਂ ਸਮਝੋ ਇੱਕ ਕਲਾਸ ਪਾਸ ਹੋ ਗਿਆ, ਜਿਹੜਾ ਹਫਤਾ ਰਹਿ ਗਿਆ ਉਹ ਪੱਕਾ ਹੋ ਗਿਆ। ਇੰਨਾ ਮੈਨੂੰ ਪਤਾ ਹੈ। ਤੇ ਅਸੀਂ ਤਾਂ ਸਾਲ ਸਾਲ ਰਹਿਣਾ, ਸਾਨੂੰ ਪੁੱਛ ਜੋ ਪੁੱਛਣਾ ਕੋਈ ਸਾਡਾ।
ਗੱਲ ਇਹੀ ਹੈ ਨਾ ਵੀ ਸਵਾਲ ਪੁੱਛਣ ਦਾ ਮਤਲਬ ਹੀ ਇਹ ਹੈ।
ਸਾਡੇ ਆਪਣੇ ਨੇ ਨਾ ਹੁਣ ਆਹ ਸਭ ਬਾਦਲ ਸ਼ਾਦਲ ਜਿਹਾ ਜਿਹੜੇ ਆ ਵਿੰਗੇ ਟੇਢੇ ਅਮਲੀ ਸ਼ਮਲੀ ਜਿਹੇ ਨੇ, ਇਹ ਰਲ ਚੱਲੇ ਨੇ ਇਹਨਾਂ ਦੇ ਨਾਲ ਮਰਨੇ ਤੇ ਅਸੀਂ ਆਪੇ। ਜਿਵੇਂ ਮੈਂ ਤੇ ਨਾ ਪਹਿਲਾਂ ਆਪਣੇ ਵਾਲਿਆਂ ਨੂੰ ਸਾਂਭੋ, ਉਹਨਾਂ ਨਾਲ ਫੇਰ ਕਰ ਲਾਂਗੇ, ਉਹਨਾਂ ਦਾ ਜਦੋਂ ਮਰਜ਼ੀ ਆਪਾਂ ਕਰ ਲਈਏ ਕੰਮ ਉਹਨਾਂ ਦਾ। ਆਹ ਜਿਹੜੇ ਆਪਣੇ ਵਾਲੇ ਚਿੱਟਾ ਚੁੱਟਾ ਵੇਚਣ ਵਾਲੇ, ਫੀਮਾ ਫੂਮਾ ਵੇਚਣ ਵਾਲੇ, ਇਹਨਾਂ ਦਾ ਕਰੀਏ ਕੰਮ ਹੈਂ।
ਹਾਂ, ਬਹੁਤ ਜ਼ਰੂਰੀ ਹੈ, ਕਰੀ ਜੈਕਾਰਾ ਜਗਾ ਦਿਓ।
ਪਹਿਲਾਂ ਆਪਣੇ ਘਰ ਤੋਂ ਲੱਗੀਏ। ਇਹ ਆਂਦੇ ਬਹੁਤ ਵਧੀਆ ਹੈ। ਅੱਜ ਵੀ ਇਹਨਾਂ ਦੀਆਂ ਫੋਟੋਆਂ ਆਉਂਦੀਆਂ, ਉਹ ਕਬੀਰ ਸਾਹਿਬ ਟੋਇਆ ਬਲੈਕੀਆ ਜਿਹਾ ਬਣਿਆ ਫਿਰਦਾ ਹੈ। 1.5 ਕਿੱਲਾ ਉਹਦੇ ਕੋਲ ਪੈਲੀ, 150 ਕਿੱਲਾ ਬਣਾ ਲਈ, ਕਿੱਥੋਂ ਬਣ ਗਈ ਬਈ? ਸਾਡੀ ਉਹ ਆਪਣੀ ਵੀ ਵਿਕਣ ਨੂੰ ਤਿਆਰ ਏ, ਕਰਜ਼ੇ ਕਢਾਏ ਨੇ, ਕੀ ਕਰੀਏ ਹੁਣ? ਜਿਹੜਾ ਕੋਈ ਮਾੜਾ ਮੋਟਾ ਰੋਟੀ ਖਾਂਦੇ ਉਹ ਵੀ ਨਹੀਂ ਇਹ ਟਿਕਣ ਦਿੰਦੇ ਹੈਂ।
ਲਾਮਾ ਜੀ।
ਹਾਂਜੀ ਹਾਂਜੀ, ਸੁਣਾਓ ਜੀ।
ਜਿੰਨੀਆਂ ਬੁਛਾਰਾਂ ਨੀ ਤੂੰ ਮਾਰ ਦਿੱਲੀਏ, ਆਉਂਦਾ ਪਸੀਨਾ ਮਈ ਜੂਨ ਜੱਟ ਨੂੰ। ਜਿੰਨੀਆਂ ਬੁਛਾਰਾਂ ਨੀ ਤੂੰ ਮਾਰ ਦਿੱਲੀਏ, ਹੁੰਦਾ ਪਸੀਨਾ ਮਈ ਜੂਨ ਜੱਟ ਨੂੰ। ਤੇਰੀ ਸੜਕਾਂ ਤੇ ਜੱਟ ਇੰਜ ਫਿਰਦੇ ਫਿਰਦੇ ਮਰਬੇ ਵਿੱਚ ਜਿਵੇਂ ਵੱਟ ਨੂੰ। ਤੇਰੀ ਸੜਕਾਂ ਤੇ ਜੱਟ ਇੰਜ ਫਿਰਦੇ ਫਿਰਦੇ ਮਰਬੇ ਵਿੱਚ ਜਿਵੇਂ ਵੱਟ ਨੂੰ। ਜਿੰਨੀਆਂ ਬੁਛਾਰਾਂ ਨੀ ਤੂੰ ਮਾਰੇ ਦਿੱਲੀਏ, ਮਾਰ ਕੇ ਬੁਛਾਰਾਂ ਨੀ ਤੂੰ ਜੱਟਾਂ ਨੂੰ ਡਰਾਉਣੀ ਏ। ਇੰਨਾ ਤਾਂ ਪੋਚਾ ਜੱਟੀ ਕੋਠੀ ਵਿੱਚ ਲਾਉਣੀ ਏ। ਮਾਰ ਕੇ ਬੁਛਾਰਾਂ ਆਏ, ਮਾਰ ਕੇ ਬੁਛਾਰਾਂ, ਮਾਰ ਕੇ ਬੁਛਾਰਾਂ ਨੀ ਤੂੰ ਜੱਟਾਂ ਨੂੰ ਡਰਾਉਣੀ ਏ। ਇੰਨਾ ਤਾਂ ਪੋਚਾ ਜੱਟੀ ਕੋਠੀ ਵਿੱਚ ਲਾਉਣੀ ਏ। ਝਾੜੂ ਮਾਰਦੀ, ਝਾੜੂ ਮਾਰਦੀ, ਗੁਰਾਂ ਦੀ ਬਾਣੀ ਪੜ੍ਹਦੀ ਤੇ ਮਨ ਵਿੱਚ ਰੱਖੇ ਰੱਟ ਨੂੰ। ਤੇਰੀ ਸੜਕਾਂ ਤੇ ਜੱਟ ਇੰਜ ਫਿਰਦੇ ਫਿਰਦੇ ਮਰੱਬੇ ਵਿੱਚ ਜਿਵੇਂ ਵੱਟ ਨੂੰ। ਜਿੰਨੀਆਂ ਬੁਛਾਰਾਂ ਹਾਏ ਜਿੰਨੀਆਂ, ਜਿੰਨੀਆਂ ਬੁਛਾਰਾਂ ਨੀ ਤੂੰ ਮਾਰੇ ਦਿੱਲੀਏ, ਹੁੰਦਾ ਹੈ ਪਸੀਨਾ ਮਈ ਜੂਨ ਜੱਟ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਨਿਹਾਲ।
ਇਹ ਵੀਰ ਮੇਰਿਆ, ਜੇ ਤੇ ਅਸੀਂ ਕਿਸੇ ਗੱਲ ਤੋਂ ਝੂਠੇ ਆ, ਫੇਰ ਤੇ ਤੂੰ ਵੀ ਆਖ ਸਕਣਾ ਵੀ ਤੁਸੀਂ ਝੂਠੇ ਹੋ।
ਮੋਦੀ ਦਾ ਗੀਤ ਹੈ ਜੀ।
ਤੈਨੂੰ ਪਤਾ ਨਹੀਂ, ਸਾਰਿਆਂ ਕੰਮਾਂ ਦਾ ਸਾਡੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ। ਵੇ ਅਸੀਂ ਦਿੱਲੀ ਗਏ, ਅਸੀਂ ਕੋਈ ਇਹਨਾਂ ਸਾਨੂੰ ਖਰਚਾ ਦਿੱਤਾ, ਕੋਈ ਖਰਚਾ ਇਹਨਾਂ ਕੋਲੋਂ ਮੰਗਿਆ? ਜਿਹੜਾ ਇਹਨਾਂ ਨੇ ਜ਼ਬਾਨ ਕੀਤੀ ਤੇ ਅਸੀਂ ਆ ਗਏ ਵੀ ਚਲੋ ਵੀ ਕੋਈ ਨਹੀਂ ਦੇ ਦੇਣਗੇ। ਇਹਨਾਂ ਕਿਹੜਾ ਘਰੋਂ ਦੇਣਾ ਹੈ? ਉਹ ਯਾਰੋ, ਜਿੰਨੇ ਆ ਘਟਾਲਿਆਂ ਵਾਲੇ ਨੇ, ਵਿਜੇ ਮਾਲੀਆ, ਫਿਜੇ ਮਾਲੀਆ, ਆ ਜਿਹੜਾ ਆ ਅਡਵਾਨੀ, ਉਹ ਵੀ ਘਟਾਲੇ ਹੀ ਨੇ। ਇੰਨੇ ਨੇ ਲੱਖ ਕਰੋੜ ਰੁਪਈਆ ਉਹਨਾਂ ਦਾ ਮਾਫ ਕਰ ਛੱਡਿਆ ਇੱਕ ਬੰਦੇ ਦਾ, ਤੇ ਇੱਥੇ 350, 3.5 ਕਰੋੜ ਦੁਨੀਆ ਪੰਜਾਬ 'ਚ ਰਹਿੰਦੀ, ਉਹਨਾਂ ਦਾ 1 ਰੁਪਈਆ ਵੀ ਨਹੀਂ ਮਾਫ ਕੀਤਾ। ਇਹ ਕੀ ਏ? ਪਤਾ ਗੱਲ ਕੀ ਏ? ਅਸੀਂ ਸਰਦਾਰ ਆ, ਅਸੀਂ ਬੇਕਾਰ ਨਹੀਂ, ਅਸੀਂ ਸਰਦਾਰ ਆ। ਗੁਰੂ ਸਾਹਿਬ ਦੀ ਆਹ ਪੌਲ ਪੀਤੀ ਏ, ਉਹਦੀ ਧਰਤੀ ਤੇ ਜੰਮੇ ਆ ਅਸੀਂ। ਉਹ ਵੋਟਾਂ ਬਾਟਾ ਇੱਥੇ ਜਿਹੜੇ ਵੋਟ ਲੈ ਗਏ ਨੇ, ਉਹ ਕਿਹੜਾ ਇੱਥੇ ਰਹਿ ਗਏ ਨੇ? ਬਾਦਲ ਇੱਥੇ 50 25 ਸਾਲ ਰਾਜ ਕੀਤਾ, ਉਹਨੇ ਬੀੜੀਆਂ ਨਹੀਂ ਬੰਦ ਕਰਾਈਆਂ। ਸਾਰੇ ਇੱਕੋ ਹੀ ਨੇ, ਇਹ ਸਾਰੇ ਚੋਰ ਤੇ ਉਹ ਤੁਰ ਗਿਆ ਤੇ ਆ ਗਿਆ ਹੋਰ ਹੈ। ਇੱਥੇ ਕੋਈ ਨਾ ਆਮ ਵਾਲਾ ਠੀਕ ਏ, ਨਾ ਖਾਸ ਵਾਲਾ ਠੀਕ ਏ, ਨਾ ਦੂਜਾ ਠੀਕ ਏ, ਨਾ ਤੀਜਾ ਠੀਕ ਏ।
ਮੋਦੀ ਦਾ ਲਾ ਦੇ ਜੀ ਇੱਕ ਹੋਰ।
ਇਹਨਾਂ ਦੇ ਇਹ ਸਾਨੂੰ ਨੀਵਾਂ ਨੀਵਾਂ ਵਿਖਾਣਾ ਚਾਹੁੰਦੇ ਨੇ। ਅਬਦਾਲੀ ਆਇਆ, ਮਰਸਾ ਆਇਆ, ਦੂਜਾ ਆਇਆ, ਇੰਦਰਾ ਆਈ, ਤੀਜਾ ਆਇਆ, ਕਿੰਨੇ ਹਜ਼ਾਰਾਂ ਬੰਦੇ ਇੱਥੇ ਆਏ। ਸਿੱਖ ਝੁਕੇ? ਨਹੀਂ ਝੁਕੇ। ਜੇ ਹਰਮੰਦਰ ਸਾਹਿਬ ਤਿੰਨ ਚਾਰ ਵਾਰ ਢਾਇਆ, ਭਾਵੇਂ ਲੱਖ ਮਰਿਆ, ਭਾਵੇਂ 50,000 ਮਰਿਆ, ਚਲੋ ਸ਼ਹੀਦ ਹੋਇਆ, ਮਰਿਆ ਨਹੀਂ ਹੁੰਦਾ ਤੇ ਬਣ ਗਿਆ। ਪਰ ਆ ਜਿਹੜੀਆਂ ਛੋਟੀਆਂ ਛੋਟੀਆਂ ਕਮੀਨੀਆਂ ਜੀਆਂ ਗੱਲਾਂ, ਅਸੀਂ ਪੈਸੇ ਨਹੀਂ ਦੇ ਸਕਦੇ, ਅਸੀਂ ਉਹ ਨਹੀਂ, ਐਸ ਟੀ ਉਹ ਨਹੀਂ ਦੇ ਸਕਦੇ, ਐਸ ਟੀ ਨਹੀਂ ਦੇ ਸਕਦੇ, ਇਹ ਨਹੀਂ ਦੇ ਸਕਦੇ। ਉਹਨਾਂ ਨੂੰ ਦੇਣ ਜੋਗੇ ਯਾਰ ਪੈਸੇ ਹੈ ਨਾ, ਸਾਡੇ ਜੋਗਾ ਕੁਝ ਨਹੀਂ। ਅਸੀਂ ਕੋਈ ਭੀਖ ਥੋੜਾ ਮੰਗਨੇ ਆ। ਅਸੀਂ 66 ਦੇ ਵਿੱਚ, ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਤਕੜਾ ਹਾਂ ਮੈਂ, ਆਈ ਸਮਝ, ਹੁਣ 75 76 ਸਾਲ ਦਾ। 66 ਦੇ ਵਿੱਚ ਇਹ ਲੱਗੇ ਭੁੱਖੇ ਮਰਨ, ਸ਼ਾਸਤਰੀ ਉੱਥੇ ਗਿਆ। ਉਹ ਯਾਰ ਜੇ ਪ੍ਰਧਾਨ ਮੰਤਰੀ ਮੰਗਣ ਜਾਏ ਤੇ ਉਹ ਦੇਸ਼ ਦਾ ਕੀ ਬਣੇਗਾ? ਜੱਟਾਂ ਨੇ ਚੁੱਕਤੀ ਰੇਸ, ਪਾਣੀ ਵੀ ਖਰਾਬ ਕਰ ਲਿਆ, ਫਸਲ ਵਾਧੂ ਅਨਾਜ ਇਹਨਾਂ ਤੋਂ ਕਰਤਾ, ਤੇ ਇਹ ਹੁਣ ਅਨਾਜ ਲੈਂਦੇ ਵੀ ਨਖਰੇ ਕਰਦੇ ਨੇ। ਕਦੀ ਸਾਨੂੰ ਆਖ ਦਿੰਦੇ ਨੇ ਇਹ ਹੈ ਉਹ ਹੈ। ਅਸੀਂ ਆਪਾਂ ਸਾਰੇ ਇੱਕ ਹਾਂ। ਆਪਾਂ ਕੋਈ ਮੋਨਾ ਹੈ, ਕੋਈ ਸਰਦਾਰ ਹੈ, ਆਪਾਂ ਇਨਸਾਨ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈ ਭਾਈ। ਤੇ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਬਹੁਤ
ਇਹ ਵੇਖ, ਇੱਕ ਮਰੇ ਨੂੰ ਨਹੀਂ ਮਾਰਨਾ ਚਾਹੀਦਾ।
ਜਿਵੇਂ ਆਂਹਦੇ ਨਾ, ਮਰਿਆ ਸੱਪ ਗਲ 'ਚ ਨਹੀਂ ਪਾਉਣਾ ਚਾਹੀਦਾ। ਇੱਕ ਬੰਦੇ ਦਾ ਤੇ ਟਾਈਮ ਨਹੀਂ ਪਾਸ ਹੁੰਦਾ ਤੇ ਉਹਦੇ ਬੱਚਿਆਂ ਵਾਸਤੇ ਮੰਗੇਗਾ, ਤੇ ਉਹਨੂੰ ਫਿਰ ਅੱਗੋਂ ਗੋਲੀਆਂ ਚਲਾਤੀਆਂ, ਰਬੜ ਦੀਆਂ ਚਲਾਤੀਆਂ, ਦੂਜੀਆਂ ਜਾਂ ਪਾਣੀ ਵਾਲੇ ਅਥਰੂ ਗੈਸ ਛੱਡੇ। ਤੇ ਜਿੱਦਣ ਸਾਡੇ ਵਾਲਾ ਛੱਡਿਆ ਗਿਆ ਨਾ ਅਥਰੂ ਗੈਸ, ਤੇ ਉਦਣ ਫਿਰ ਵੇਖ ਲੈ ਬਈ ਮਾਲਕ ਹੀ ਜਾਣਦਾ ਵੀ ਕੀ ਬਣੇਗਾ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਇੱਕ ਵਾਰੀ ਜੈਕਾਰਾ ਬੁਲਾ ਦਿਓ ਫਿਰ।
ਬੋਲੇ ਸੋ ਨਿਹਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦੇ ਮਨ ਨੂੰ ਭਾਵੇ। ਗੁਰਬਰ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੰਡੀ ਪੁੱਛੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈਕਾਰੀ ਨਾ ਛੱਡਿਆ ਕਰੋ, ਜੈਕਾਰੀ।
Jagbani ਤੁਸੀਂ ਦੇਖ ਰਹੇ ਹੋ, ਸ਼ੰਭੂ ਬਾਰਡਰ ਹੈ ਔਰ ਸ਼ੰਭੂ ਬਾਰਡਰ ਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਬਾਤਾਂ ਮੈਂ ਲਗਾਤਾਰ ਅਪਡੇਟ ਕਰਦਾ ਰਹਾਂਗਾ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ਼ੰਭੂ ਬਾਰਡਰ ਤੋਂ।